ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ ਅਮਰਜੀਤ ਕੌਰ ਜੋਸ਼ੀ, ਜੋਸ਼ੀ ਚੈਨਲ ਆਉਣ ਤੇ ਮੈਂ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ। ਲਓ ਜੀ, ਹਾਜ਼ਰ ਹਾਂ ਅਸੀਂ ਗੀਤਾਂ ਦੀ ਪਟਾਰੀ ਵਿੱਚੋਂ ਇੱਕ ਸੋਹਣਾ ਜਿਹਾ ਪਿਆਰਾ ਜਿਹਾ ਗੀਤ ਲੈ ਕੇ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਤੇ ਤੁਸੀਂ ਇਸ, ਜਿਵੇਂ ਪਹਿਲਾਂ ਸਾਰੇ ਗੀਤਾਂ ਨੂੰ ਭਰਵਾਂ ਹੁੰਗਾਰਾ ਦਿੱਤਾ, ਉਮੀਦ ਹੈ ਇਸ ਗੀਤ ਨੂੰ ਵੀ ਤੁਸੀਂ ਭਰਵਾਂ ਹੁੰਗਾਰਾ ਦਿਓਗੇ। ਤੇ ਜੇ ਮੇਰੇ ਚੈਨਲ ਤੇ ਤੁਸੀਂ ਨਵੇਂ ਹੋ ਤਾਂ ਤੁਸੀਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਾਨੂੰ ਦੱਸਿਆ ਕਰੋ ਵੀ ਇਹ ਗੀਤ ਤੁਹਾਨੂੰ ਕਿਹੋ ਜਿਹਾ ਲੱਗਿਆ। ਤੇ ਜਦੋਂ ਫਿਰ ਤੁਸੀਂ ਸਾਨੂੰ ਕੋਈ ਗਲਤੀ ਵੀ ਹੁੰਦੀ ਆ, ਉਹ ਵੀ ਫਿਰ ਅਸੀਂ ਸੁਧਾਰ ਸਕੀਏ। ਤੇ ਲੋ, ਮਾਣੋ ਇਸ ਗੀਤ ਦਾ ਆਨੰਦ। ਇਹ ਪਤੀ ਪਤਨੀ ਦੇ ਆਪਸ ਵਿੱਚ ਹੀ ਜਵਾਬ ਸਵਾਲ ਨੇ। ਤੇ ਪਹਿਲਾਂ ਵੀ ਮੈਂ ਇਸ ਤਰ੍ਹਾਂ ਦੀਆਂ ਵੀਡੀਓ ਪਾਈਆਂ ਹੋਈਆਂ ਗੀਤਾਂ ਦੀਆਂ, ਤੇ ਇਹ ਵੀ ਉਹਦੇ ਬੋਲ ਥੋੜ੍ਹੇ ਮੋਟੇ ਹੋਰ ਨੇ, ਲਗਭਗ ਗੀਤ ਉਹੇ ਜਿਹੇ ਨੇ, ਹੈ ਨਾ। ਤੇ ਲੋ, ਮਾਣੋ ਇਸ ਗੀਤ ਦਾ ਆਨੰਦ। ਜਿਹੜਾ ਨੁਕਤਾ ਪਾਉਂਗੀ, ਉਹ ਸ਼ੂਗਰ ਖਤਮ ਕਰੂ। ਤੇ ਭੈਣ ਬਲਵਿੰਦਰ ਕੌਰ ਨੇ ਪੁੱਛਿਆ ਸੀ, ਅੱਜ ਉਹ ਮੈਂ ਪਾਉਣਾ ਤਾਂ ਹੋਰ ਸੀ, ਪਰ ਉਹ ਮੈਨੂੰ ਪਾਉਣਾ ਪਊ, ਅੱਜ ਮੈਂ ਉਹ ਪਾਉਂਗੀ। ਆਪਦੀ ਕਲਮ ਦਵਾਤ ਲੈ ਕੇ ਬੈਠ ਜਿਓ। ਤੇ ਲੋ, ਆ ਜਾਓ ਹੁਣ ਰੰਗਾ ਰੰਗ ਪ੍ਰੋਗਰਾਮ ਵੱਲ ਤੇ ਮਾਣੋ ਇਸ ਗੀਤ ਦਾ ਆਨੰਦ। ਵੇ ਤੂੰ ਕੀਹਦਾ ਦੁਖੀਆ ਕਾਲਾ ਵੇ, ਮੋਰ ਕਲੈਰੀਆ ਵੇ। ਨੀ ਮੈਂ ਪਾਬੋ ਦੁਖੀਆ ਕਾਲਾ ਨੀ, ਨਾਜੋ ਗੋਰੀਏ ਨੀ। ਤੇਰਾ ਦੁਖੀਆ ਮੈਂ ਤੁਰ ਜਾਵਾਂ ਨੀ, ਨਾਜੋ ਗੋਰੀਏ ਨੀ। ਜੇ ਤੂੰ ਮੇਰਾ ਦੁਖੀਆ ਜਾਵੇਂ ਵੇ, ਮੋਰ ਕਲੈਰੀਆ ਵੇ, ਮੈਂ ਵੀ ਰਾਹ ਵਿੱਚ ਮੱਝੀਆਂ ਚਾਰਾਂ ਵੇ, ਮੋਰ ਕਲੈਰੀਆ ਵੇ। ਜੇ ਤੂੰ ਰਾਹ ਵਿੱਚ ਮੱਝੀਆਂ ਚਾਰੇਂ ਨੀ, ਨਾਜੋ ਗੋਰੀਏ ਨੀ। ਮੈਂ ਵੀ ਬਣ ਕੇ ਹਵਾ ਲੱਗ ਜਾਣਾ ਨੀ, ਨਾਜੋ ਗੋਰੀਏ ਗੋਰੀਏ ਨੀ। ਜੇ ਤੂੰ ਬਣ ਕੇ ਹਵਾ ਲੱਗ ਜਾਵੇਂ ਵੇ ਮੋਰ ਕਲੈਰੀਆ ਵੇ, ਮੈਂ ਵੀ ਅੰਬਰ ਬਿਜਲੀ ਬਣ ਜਾਵੇ ਮੋਰ ਕਲੈਰੀਆ ਵੇ। ਜੇ ਤੂੰ ਅੰਬਰ ਬਿਜਲੀ ਬਣ ਜੇ ਨੀ ਨਾਜ ਗੋਰੀਏ ਨੀ, ਮੈਂ ਵੀ ਸਾਧੂ ਬਣ ਤੁਰ ਆਵਾਂ ਨੀ ਨਾਜ ਗੋਰੀਏ ਨੀ। ਜੇ ਤੂੰ ਸਾਧੂ ਬਣ ਤੁਰ ਆਵੇਂ ਵੇ ਮੋਰ ਕਲੈਰੀਆ ਵੇ, ਮੈਂ ਤੈਨੂੰ ਖੈਰ ਕਦੇ ਨਾ ਪਾਵਾਂ ਵੇ ਮੋਰ ਕਲੈਰੀਆ ਵੇ। ਜੇ ਮੈਨੂੰ ਖੈਰ ਕਦੇ ਨਾ ਪਾਵੇਂ ਨੀ ਨਾਜ ਗੋਰੀਏ ਨੀ, ਮੈਂ ਵੀ ਦਰ ਵਿੱਚ ਧੂਣਾ ਲਾਵਾਂ ਨੀ ਨਾਜ ਗੋਰੀਏ ਨੀ। ਜੇ ਤੂੰ ਦਰ ਵਿੱਚ ਧੂਣਾ ਲਾਵੇਂ ਵੇ ਮੋਰ ਕਲੈਰੀਆ ਵੇ, ਮੈਂ ਵੀ ਬਦਲੀ ਬਣ ਮੀਂਹ ਪਾਵਾਂ ਵੇ ਮੋਰ ਕਲੈਰੀਆ ਵੇ। ਜੇ ਤੂੰ ਬਦਲੀ ਬਣ ਮੀਂਹ ਪਾਵੇਂ ਨੀ ਨਾਜ ਗੋਰੀਏ ਨੀ। ਮੈਂ ਵੀ ਛੱਪੜੀ ਡੱਡੂ ਬਣ ਜਾਵਾਂ ਨੀ ਨਾਜ ਗੋਰੀਏ ਨੀ। ਜੇ ਤੂੰ ਛੱਪੜੀ ਡੱਡੂ ਬਣ ਜਾਵੇਂ ਵੇ ਮੋਰ ਕਲੈਰੀਆ ਵੇ, ਮੈਂ ਵੀ ਮਛਲੀ ਜਾਲ ਸੁਟਾਵਾਂ ਵੇ ਮੋਰ ਕਲੈਰੀਆ ਵੇ। ਜੇ ਤੂੰ ਮਛਲੀ ਜਾਲ ਸੁਟਾਵੇਂ ਨੀ ਨਾਜ ਗੋਰੀਏ ਨੀ, ਮੈਂ ਵੀ ਘਾਹ ਬੂਟਾ ਬਣ ਜਾਵਾਂ ਨੀ ਨਾਜ ਗੋਰੀਏ ਨੀ। ਜੇ ਤੂੰ ਘਾਹ ਬੂਟਾ ਬਣ ਜਾਵੇਂ ਵੇ ਮੋਰ ਕਲੈਰੀਆ ਵੇ, ਮੈਂ ਵੀ ਮੱਝੀਆਂ ਬਣ ਚਰੀ ਜਾਵਾਂ ਵੇ ਮੋਰ ਕਲੈਰੀਆ ਵੇ। ਜੇ ਤੂੰ ਇਹੋ ਰੀਤ ਨਿਭਾਵੇਂ ਨੀ ਨਾਜ ਗੋਰੀਏ ਨੀ, ਆਪਾਂ ਸਿੱਧੇ ਸਵਰਗ ਨੂੰ ਜਾਈਏ ਨੀ ਨਾਜ ਗੋਰੀਏ ਨੀ। ਲਓ ਜੀ, ਗੀਤ ਹੋਇਆ ਪੂਰਾ ਤੇ ਉਮੀਦ ਹੈ ਤੁਹਾਨੂੰ ਗੀਤ ਪਸੰਦ ਆਇਆ ਹੋਊਗਾ। ਤੇ ਹੁਣ ਦਿਓ ਸਾਨੂੰ ਛੁੱਟੀਆਂ ਤੇ ਆ ਜਾਓ ਹੁਣ ਤੁਸੀਂ ਤੰਦਰੁਸਤੀ ਵੱਲ।
ਤੇ ਕਾਪੀ ਪੈਨਸਲ ਚੱਕ ਲਓ ਆਪਣੀ ਤੇ ਲਿਖੋ। ਇਹ ਦਵਾਈ ਮਹਾਂਪੁਰਸ਼ਾਂ ਦੀ ਦੱਸੀ ਹੋਈ ਹੈ ਤੇ ਰਾਮਬਾਣ ਦਵਾਈ ਹੈ, ਸ਼ੂਗਰ ਨੂੰ ਜ਼ਬਰਦਸਤ ਦਵਾਈ ਹੈ, ਸ਼ੂਗਰ ਦੀ ਖਤਮ ਕਰਨ ਵਾਸਤੇ। ਕੀ ਚੀਜ਼ਾਂ ਨੇ? ਮੇਥੀ ਦਾਣਾ 250 ਗ੍ਰਾਮ। ਕਿੰਨੀ ਲੈਣੀ ਹੈ ਮੇਥੀ? 250 ਗ੍ਰਾਮ। ਮੇਥੇ ਨਾ ਲਿਓ, ਮੇਥੀ ਲਿਓ, ਉਹ ਬਰੀਕ ਦਾਣੇ ਹੁੰਦੇ ਉਹਨੂੰ। ਮੇਥੀ ਦਾਣਾ 250 ਗ੍ਰਾਮ ਤੇ ਅਜਵਾਇਣ 100 ਗ੍ਰਾਮ ਤੇ ਕਾਲੀ ਜੀਰੀ 50 ਗ੍ਰਾਮ। ਇਹ ਟੋਟਲ ਵਜਨ ਆਪਣਾ 400 ਹੋ ਗਿਆ, ਹੈ ਨਾ? ਇਹਨਾਂ ਨੂੰ ਤੁਸੀਂ ਤਿੰਨੇ ਚੀਜ਼ਾਂ ਨੂੰ ਤਵੇ ਦੇ ਉੱਤੇ ਅਲੱਗ-ਅਲੱਗ ਰੋਸਟ ਕਰ ਲਓ। ਫਿਰ ਇਹਨਾਂ ਤਿੰਨਾਂ ਦਾ ਇਕੱਠਿਆਂ ਦਾ ਪਾਊਡਰ ਬਣਾ ਲਓ। ਬਣਾ ਲਿਆ, ਇਹ ਚੂਰਨ ਬਣ ਜੂਗਾ। ਇਹ ਖਾਲੀ ਪੇਟ ਗੁਨਗੁਨੇ ਪਾਣੀ ਨਾਲ ਤੁਸੀਂ ਤੇ ਸਵੇਰੇ ਲੈਣਾ ਹੈ। 1 ਘੰਟਾ ਇਹਨੇ ਲੈਣ ਤੋਂ ਪਹਿਲਾਂ ਨਹੀਂ ਕੁਛ ਖਾਣਾ, 1 ਘੰਟਾ ਪਿੱਛੋਂ ਨਹੀਂ ਕੁਛ ਖਾਣਾ, ਹੈ ਨਾ? ਤੇ ਇਹ ਸੌਣ ਤੋਂ ਪਹਿਲਾਂ ਇੱਕ ਚਮਚਾ ਸੌਣ ਤੋਂ ਪਹਿਲਾਂ ਲੈ ਲਓ, ਸਵੇਰੇ ਕੋਸੇ ਪਾਣੀ ਨਾਲ ਲਓ ਤੇ ਬਿਨਾਂ ਨਾਗੇ 3 ਮਹੀਨੇ ਤੱਕ ਲਓ, ਸਮਝ ਗਏ? ਸ਼ੂਗਰ ਰੋਗ ਛੂਮੰਤਰ ਹੋ ਜਾਊਗਾ, ਹਾਰਟ ਮਜ਼ਬੂਤ ਹੋਊਗਾ ਤੇ ਵਾਲ ਟੁੱਟ ਕੇ ਗਿਰਨਗੇ ਨਹੀਂ। ਇਹ ਕੌਸ਼ਕ ਜੀ ਮਹਾਰਾਜ ਦਾ ਦੱਸਿਆ ਹੋਇਆ, ਮੈਂ ਆਪਣੇ ਕੋਲੋਂ ਬਣਾ ਕੇ ਕੁਛ ਨਹੀਂ ਦੱਸਦੀ, ਮਹਾਂਪੁਰਸ਼ਾਂ ਦੇ ਮੈਂ ਸੁਣ ਲੈਂਦੀ ਹਾਂ ਇਹ ਨੁਕਤੇ ਤੇ ਤੁਹਾਡੇ ਤੱਕ ਪਹੁੰਚਾ ਦਿੰਦੀ ਹਾਂ। ਤੁਹਾਨੂੰ ਠੀਕ ਲੱਗੇ ਤਾਂ ਜ਼ਰੂਰ ਕਰਕੇ ਦੇਖੋ। ਪਰਮਾਤਮਾ ਭਲੀ ਕਰੇ, ਸ਼ੂਗਰ ਤੁਹਾਡੀ ਕੰਟਰੋਲ ਹੋ ਜੇ, ਖਤਮ ਹੋ ਜੇ। ਤੇ ਲੋ ਹੁਣ ਦਿਓ ਸਾਨੂੰ ਛੁੱਟੀਆਂ ਤੇ ਕੱਲ੍ਹ ਨੂੰ ਫੇਰ ਮਿਲਾਂਗੇ ਨਵੇਂ ਨੁਕਤੇ ਤੇ ਨਵੇਂ ਗੀਤ ਨਾਲ। ਤੇ ਧੰਨਵਾਦ ਸਾਡੀ ਵੀਡੀਓ ਦੇਖਣ ਲਈ।